ਹਾਂਜੀ, ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਇਹ ਇੰਟਰੋ ਆਪਾਂ ਇੱਕ ਦਿਨ ਪਹਿਲਾਂ ਬਣਾਉਣ ਲੱਗੇ ਆ ਬਾਅਦ ਚੋਂ, ਠੀਕ ਹੈ ਜੀ। ਬਾਜੀ ਤੇ ਕੱਲ ਗਏ ਸੀਗੇ ਤੇ ਕੱਲ ਉੱਥੇ ਸਿੱਧੀ ਬਲੌਗ ਸਟਾਰਟ ਕਰਤਾ, ਇੰਟਰੋ ਬਣਾਇਆ ਹੀ ਨਹੀਂ, ਤਾਂ ਕਰਕੇ ਸਤਿ ਸ੍ਰੀ ਅਕਾਲ ਸਾਰੇ ਬਾਈਆਂ ਨੂੰ। ਅੱਜ ਜਾਣਾ ਸੀ, ਅੱਜ ਦਾ ਵਲੌਗ ਹੋਊਗਾ ਆਪਣਾ ਬਾਜੀ ਤੇ, ਠੀਕ ਹੈ ਜੀ। ਬਾਜੀ ਸੀਗੀ ਪਿੰਡ ਨਾਈਆਂ ਵਾਲੀ ਢਾਣੀ, ਛੱਤੀ ਕਬੂਤਰ ਉੱਡੇ ਸੀਗੇ, ਠੀਕ ਹੈ ਜੀ। ਤੇ ਬਾਕੀ ਤੁਸੀਂ ਸਾਰਾ ਬਲੌਗ 'ਚ ਵੇਖ ਲਿਓ, ਠੀਕ ਹੈ ਮੇਰੇ ਵੀਰੋ। ਹਾਂਜੀ ਬਾਈ, ਪਹੁੰਚ ਗਏ ਜੀ ਬਾਜੀ ਤੇ ਆਪਾਂ ਲੈ ਕੇ ਕਬੂਤਰ ਆਪਣਾ।
ਤੀਹ ਪੈਂਤੀ ਤਾਂ ਕਿਤੇ ਗਏ ਨਹੀਂ ਹੋਣੇ।
ਇਧਰ ਆਪਣਾ ਅਜੇ ਬਾਈ, ਸਤਿ ਸ਼੍ਰੀ ਅਕਾਲ ਕਰ ਦੋ ਬਾਈ ਸਾਰਿਆਂ ਨੂੰ।
ਵਧੀਆ ਬਾਈ, ਠੀਕ ਹੋ?
ਹੋਰ ਬਾਈ ਕੀ ਹਾਲ ਚਾਲ ਆ?
ਵਧੀਆ ਬਾਈ, ਵਧੀਆ।
ਇਧਰ ਆਪਣੇ ਰਿਸਪੈਕਟਡ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਤੇ ਬਾਜੀ ਤੇ ਪਹੁੰਚ ਚੁੱਕੇ ਆ ਦੋ ਕਬੂਤਰ ਆਪਣੇ, ਠੀਕ ਹੈ ਜੀ, ਜਿਹੜੇ ਕੱਲ ਵਾਲੇ ਵਲੋਗ 'ਚ ਵੇਖ ਲਏ ਹੋਣੇ ਆ। ਤੇ ਬਾਕੀ ਕਬੂਤਰ ਕਬੂਤਰ ਉਧਰ ਐਂਟਰ ਕਰਾਈ ਜਾਂਦੇ ਬਾਈ ਹੁਣੀ। ਤੇ ਕਬੂਤਰ ਸੱਠ ਦੇ ਨੇੜੇ ਹੋ ਜਾਣਗੇ, ਤੀਹ ਚਾਲੀ।
ਹਾਂ, ਜਿੰਨੇ ਹੋ ਜਾਣੇ ਜੀ, ਹਜੇ ਤਾਂ ਬਾਈ ਲਿਖੀ ਜਾਂਦੇ ਆ।
ਖੁੱਲੀ ਬਾਜੀ ਆ ਬਈ, ਬਾਕੀ ਵੇਖੋ ਹਜੇ ਲਿਖੀ ਜਾਂਦੇ ਤੇ ਉਹ ਵੀ ਤੁਹਾਨੂੰ ਵਿਖਾਉਣੇ ਆ ਹੌਲੀ ਹੌਲੀ ਕਰਾਂ ਮਾਹੌਲ ਜਿਹਾ ਬੰਦ ਹੋ, ਫਿਰ ਵਿਖਾਉਣੇ ਆ ਪੂਰਾ ਨਜ਼ਾਰੇਦਾਰ ਕੰਮ, ਠੀਕ ਹੈ ਜੀ। ਪਹਿਲਾਂ ਤਾਂ ਕੰਮ ਹੋ ਚੱਲਿਆ ਸੀਗਾ, ਪਹਿਲਾਂ ਤਾਂ ਕਹਿੰਦੇ ਵਾ ਕੈਂਸਲ ਆ, ਮੁੜ ਕੇ ਸਰਪੰਚ ਨਾਲ ਹੋ ਗਈ ਗੱਲਬਾਤ, ਠੀਕ ਹੈ ਜੀ। ਹੁਣ ਕਹਿੰਦੇ ਛੱਡ ਲਓ, ਪਰ ਪਿੰਡ ਤੋਂ ਬਾਹਰ ਜਾ ਕੇ ਬਹਿਣਾ ਨਾ। ਤੇ ਇੱਧਰ ਉਹਲੇ ਪਾਣੀ ਪੂਣੀ ਦਿੰਨੇ ਆਪਾਂ, ਠੀਕ ਹੈ ਜੀ। ਕੰਮ ਚੈੱਕ ਕਰ ਲਓ ਪਹਿਲਾਂ ਪੀਜਨ ਤੇ ਵਾ ਐਂਡ ਉਹ ਲਿਖਾ ਤਾ ਨਾ,
ਹਾਂ ਬਈ ਨਾ।
ਐਂਟਰੀ ਉਂਟਰੀ ਕਰਾ ਦਈਏ, ਖੁੱਲੀ ਐਂਟਰੀ ਸੀ। ਤੇ ਫਿਰ ਤੁਹਾਨੂੰ ਅੱਗੇ ਵਿਖਾਉਣੇ ਆ, ਨਾਲੇ ਕਾਪੀ ਤੇ ਨਿਗਾਹ ਮਰਾਏ ਹੋਣੇ ਜਾ ਕੇ। ਹੋਰ ਵੀ ਮੁੰਡੇ ਕੀ ਹਾਲ ਆ? ਤੇ ਇਹ ਮੁੰਡਾ ਆਪਣਾ ਕਿਹੜੇ ਪਿੰਡ ਤੋਂ ਬਈ? ਰੁਕਨਪੁਰੇ ਤੋਂ ਆਇਆ ਸਪੈਸ਼ਲ ਬਾਜੀ ਵੇਖਣ, ਠੀਕ ਹੈ ਜੀ। ਤੇ ਬਾ ਅੱਗੇ ਵਿਖਾਉਣੇ ਫਿਰ ਕੀ ਬਣਦਾ। ਹੁਣ ਕਰਾ ਲਈਏ ਐਂਟਰੀ, ਠੀਕ ਹੈ ਜੀ। ਕਰਦੇ ਕਰਦੇ ਬਈ
ਟੋਪੀ ਲਾ ਰੱਖੀ ਆ।
ਐਂਟਰ ਕਰਾ ਲਈਏ ਕਬੂਤਰ ਆਪਣਾ।
ਕਿੱਦਾਂ ਨਹੀਂ, ਐਵੇਂ ਰੰਗ ਲਵਾਈ ਜਾਂਦਾ ਏ।
ਦੋਨੇ ਕੱਛਾਂ ਵੇਖ ਲਾ।
ਲਿਆ
ਦੋਨੇ ਕੱਛਾਂ ਹਰੀਆਂ
ਐ
ਉਹਦੇ ਟੂਸਾ ਨੀਲਾ ਤੇ
ਵਾਹ,
ਪਰਮੀਆਂ ਫੁੱਲ ਕੰਤਾ ਟੂਸੇ ਰੰਗ ਨਾਲ ਸਾਰਾ ਲਵੇੜ
ਲਿਖੀ ਯਾਰ, ਕੀ ਨਾਂ ਲਿਖਾ ਕਿ ਦੀਪ?
ਦੀਪ ਲਿਖਾ ਦੇ ਬਿੰਦਾ।
ਪਿੰਦਾ ਲਗਾ ਲਾ, ਪਿੰਦਾ ਕਿੱਕਰ ਖੜਾ।
ਪਿੰਦਾ, ਪਿੰਦਾ ਕਿੱਕਰ ਖੜਾ, ਨੰਬਰ ਦੇ ਦੇ ਬੁੜੇ ਦਾ।
ਹੂੰ
ਪਿੰਦਾ ਕਿੱਕਰ ਖੜਾ ਲਿਖਦਾ।
ਤੇ
ਹਰੇ ਪੱਲੇ ਆ ਦੋਵੇਂ ਹੀ।
ਹਰੀਆਂ ਕੱਛਾਂ ਵਿੱਚ।
ਆ ਐਂਟਰ ਕਰਾ ਲਈਏ ਬਈ ਕਬੂਤਰ ਆਪਣਾ।
ਟੂਸੇ ਛੱਡ ਕੇ ਯਾਰ, ਟੂਸੇ ਛੱਡ ਕੇ।
ਹਰੀਆਂ ਕੱਛਾਂ ਦੋਨੇ, ਚਿੱਟੀਆਂ ਅੱਖਾਂ।
ਚਿੱਟੀਆਂ ਅੱਖਾਂ।
ਇੱਕ ਆ ਵੀ ਕੱਢ ਦੇ।
ਕਿਵੇਂ ਆ? ਠੀਕ ਆ।
ਦੂਜਾ ਇੱਕ ਆਪਾਂ ਸਾਂਭਿਆ ਤੇ ਇੱਕ ਆਪਣਾ, ਠੀਕ ਹੈ ਜੀ।
ਤੇ ਇਹ ਕੀ ਨਾਲ ਖਾਣਾ?
ਇਹ ਗੋਲੂ ਲਿਖਾ ਦੇ।
ਗੋਲੂ ਕਿੱਕਰ ਖੜਾ, ਗੋਲੂ ਕਿੱਕਰ ਖੜਾ।
ਇਹ ਦੂਜਾ ਕਬੂਤਰ ਬਈ ਆਪਣਾ ਗੋਲ ਕਿੱਕਰ ਖੜਾ।
ਖੱਬਾ ਹਰਾ ਪੱਲਾ ਇਹਦਾ,
ਆਪਣਾ ਵੀਡੀਓ 'ਚ ਵਿਖਾਈ ਕਬੂਤਰ ਦਾ ਰੰਗ
ਖੱਬਾ ਹਰਾ ਪੱਲਾ, ਖੱਬਾ ਹਰਾ ਪੱਲਾ।
ਗੋਲੂ ਗੋਲੂ ਗੋਲੂ।
ਹੈਲੋ
ਖੱਬਾ ਹਰਾ ਪੱਲਾ।
ਹੂੰ
ਹੈਲੋ,
ਤੇ ਆ ਫਰੋਜੀ ਆ ਟੂਸਾ,
ਨਹੀਂ, ਨੀਲਾ।
ਹਾਂਜੀ,
ਨੀਲਾ।
ਦੂਜਾ ਦੂਜੇ ਪਾਸੋਂ ਨੀਲਾ,
ਨੀਲਾ ਕੱਢੀ ਯਾਰ, ਕੱਢੀ ਕੱਢੀ ਕੱਢੀ, ਨੀਲਾ ਕੱਢੀ।
ਭੱਜੀ ਜਾਂਦੇ ਬਾਈ, ਕਿੱਥੇ ਤੂੰ?
ਗੁਲਾਬੀ ਲਕੀਰ ਜੀ ਮਾਰਦੇ ਨਾਲੇ ਖੱਬੇ ਜੀ।
ਕਾਸ਼ ਦੇ।
ਇਹ ਪਿੰਡ ਤੋਂ ਸਿੱਧਾ ਹੀ ਤੁਰਿਆ ਬਾਹਰਲੇ ਪਾਸੇ ਹੀ ਆ ਪਿੰਡ ਦੇ।
ਫੜਾਇਆ ਕਿਨੂੰ ਨੀਲਾ? ਆ ਪਿਆ ਨੀਲਾ, ਫੜਾ ਚੱਕਲਾ ਨੀਲਾ। ਉਹ ਅਮਰੀਕੀ ਸੱਦ ਪਹਿਲਾਂ।
ਤੇ ਬਈ ਕਰਾ ਲਏ ਆਪਣੇ ਕਬੂਤਰ, ਇੱਕ ਤਾਂ ਪਿੰਦੇ ਦੇ ਨਾਂ ਤੋਂ, ਇੱਕ ਗੋਲੂ ਦੇ। ਤੇ ਹਰਾ ਛੱਲਾ
ਕਾਲਾ ਖਾ ਲੈ।
ਪਹਿਲਾਂ ਕਿੰਨੇ ਕਬੂਤਰ ਕਰਾਏ ਸੀ ਅਮਰੀਕੀ ਨੂੰ ਸੱਦ ਕੇ ਲਿਆ ਉਰਾਂ।
ਤੇ ਨੀਲਾ ਟੂਸਾ ਤੇ ਹਰਾ ਟੂਸਾ, ਠੀਕ ਹੈ ਜੀ।
ਹੁਣ ਪਤਾ ਨਹੀਂ ਕਿਤੇ ਕੁੱਤੂਆ।
ਇੱਕ ਖੱਟੀਆਂ ਅੱਖਾਂ ਦਾ, ਇੱਕ ਚਿੱਟੀਆਂ ਅੱਖਾਂ ਦਾ। ਬਾਕੀ ਚੈੱਕ ਕਰ ਲਓ ਤੇ ਅੱਗੇ ਅੱਗੇ ਵੇਖੀ ਜਾਓ ਕੀ ਬਣਦਾ, ਠੀਕ ਹੈ ਜੀ।
ਓ ਅਮਰੀਕੀ ਏ,
ਇਕੱਠ ਪੂਰਾ ਮਾਹੌਲ ਚੈੱਕ ਕਰ ਲਓ।
ਓ ਅਮਰੀਕੀ।
ਉਹਨੂੰ ਆ ਗਾਂ ਆ ਗਈ।
ਆਇਓ ਜੀ, ਪਾਣੀ ਪੂਣੀ ਦੇ ਲਈਏ ਹੁਣ ਇਹਨੂੰ, ਆਪਾਂ ਕਰ ਲਈਏ ਕੈਮ ਕੇਰਾਂ, ਠੀਕ ਹੈ ਜੀ। ਲੈ ਚੱਲ ਚੱਲ, ਹੋਕਾ ਵੱਜ ਗਿਆ ਵਾ, ਪਾਣੀ ਪੂਣੀ ਦੇ ਲਈਏ ਕਬੂਤਰ ਨੂੰ। ਬਾਈ ਆਪਣਾ ਉੱਥੇ ਖੜਾ, ਉਹਨੂੰ ਲਿਆਉਣੇ ਆ ਸੱਦ ਕੇ, ਠੀਕ ਹੈ ਜੀ। ਪਾਣੀ ਪੂਣੀ ਦੇ ਲਈਏ। ਇੱਕ ਕਬੂਤਰੀ ਨੂੰ ਓਲਾ ਲਾਤਾ ਹੋ ਜਾਂਦੀ, ਠੀਕ ਹੈ ਜੀ। ਤੇ ਬਾਕੀ ਵੇਖੋ ਕੀ ਬਣਦਾ, ਆਪਣੇ ਆਪ ਪਾਣੀ ਪੂਣੀ ਦੇ ਲਈਏ ਦੂਜੇ ਕਬੂਤਰ ਨੂੰ।
ਸਿਸਟਮ ਹੋ ਜਾਣਾ ਤੇਰਾ ਕਬੂਤਰ ਵਾਵਾ ਹੋ ਜਾਣ ਦੇ।
ਸੱਤ ਅੱਠ ਸੱਤ ਅੱਠ ਕਬੂਤਰਾਂ ਨੂੰ ਜੀ ਓਲੇ ਲੱਗ ਗਏ, ਉਹ ਚੈੱਕ ਕਰੋ, ਠੀਕ ਹੈ ਜੀ। ਦਸ ਦੇ ਨੇੜੇ ਲੱਗ ਗਏ ਹੋਣੇ ਆ।
ਨਾ ਹੁਣ ਨਹੀਂ ਮਾਰਦੇ, ਐਂਡ ਤੇ ਮਾਰਾਂਗੇ।
ਤੇ ਬਾਕੀ ਬਾਈ ਹੁਣੀ ਵੀ ਪਾਣੀ ਦੇਈ ਜਾਂਦੇ, ਆਪਾਂ ਇੱਕ ਨੂੰ ਦੇਤਾ ਤੇ ਇੱਕ ਨੂੰ ਕਰ ਦਿਆਂਗੇ, ਹੋਰ ਪਾਣੀ ਦੇ ਦਿੰਨੇ ਆ, ਠੀਕ ਹੈ ਜੀ। ਤੇ ਬਾਕੀ ਵੇਖੋ ਕੀ ਬਣਦਾ। ਪਾਣੀ ਦੇ ਕੇ ਓਕੇ ਕਰ ਲਿਆ, ਹੁਣ ਮੋਹਰ ਲਵਾ ਲਈਏ, ਠੀਕ ਹੈ ਜੀ। ਤੇ ਫਿਰ ਛੱਡਦੇ ਆ ਕਬੂਤਰ, ਹੋ ਗਏ ਹੋਣੇ ਤੀਹ ਪੈਂਤੀ ਦੇ ਨੇੜੇ, ਛੱਡਤੇ ਉਹਲੇ ਲਾ ਤੇ। ਆਪਣੇ ਵਾਲਾ ਚੱਲਿਆ ਬਸ ਚਾਲੀ ਪੰਤਾਲੀ ਦੇ ਨੇੜੇ ਆ ਕੰਮ, ਠੀਕ ਹੈ ਜੀ। ਚਲੋ ਲੈ ਕੇ ਚੱਲਦੇ ਹਾਂ ਅੱਗੇ, ਮੋਹਰ ਲਵਾ ਲਈਏ, ਫਿਰ ਛੱਡਦੇ ਹਾਂ, ਉਹਲੇ ਦਿੰਨੇ ਆ ਜੀ। ਬਈ ਲਵਾ ਲਈਏ ਮੋਹਰ ਇੱਥੋਂ ਆਪਾਂ।
ਪਾਣੀ ਵਾਲੀ ਬੋਤਲ ਲੈ ਚੱਕ ਕੇ।
ਹਾਂ ਰੀ
ਓਏ ਬਾਰਾਂ ਸੌ ਰੁਪਏ, ਠੀਕ ਹੈ।
ਬਾਰਾਂ ਸੌ ਰੁਪਏ ਮੰਗਾ ਮੰਗਾ।
ਗਗਨੇ ਉਹ ਸਕਰੀਨਸ਼ਾਟ ਆ ਲਾਈ ਮੋਰ, ਠੀਕ ਹੈ।
ਠੀਕ ਠੀਕ ਠੀਕ। ਆ ਗਏ ਵੀਰੇ।
ਲਵਾਤੀ ਜੀ ਮੋਹਰ, ਹੁਣ ਲਾ ਲਈਏ ਉਹਲੇ, ਠੀਕ ਹੈ ਜੀ। ਲੈ ਚੱਲੀਏ ਸਾਈਡ ਤੇ,
ਪਾਣੀ ਭਰ, ਪਾਣੀ ਭਰ।
ਦੇਤਾ ਜੀ ਉਹਲਾ, ਠੀਕ ਹੈ ਜੀ। ਦੋਨੇ ਹਰੀਆਂ ਬਗਲਾਂ ਹੋ ਜਾਂਦਾ ਆਪਣੇ ਵਾਲਾ। ਫਿਰ ਹੁਣ ਕਬੂਤਰ ਸ਼ੋਰ ਕਰਨ ਚੱਲੇ, ਆਪਣਾ ਵੈਸਟ ਫਿਰਦਾ ਵੀ ਮਾੜੀ ਨਿਗਾਹ ਰੱਖ ਲਈਏ। ਔਰ ਵੀਰੇ ਤੇ ਬਈ ਆਪਣੇ ਕਬੂਤਰ, ਠੀਕ ਹੈ ਜੀ। ਇੱਕ ਤਾਂ ਫਿਰਦੇ ਆਪਣੇ ਦੋਨੇ ਚੈੱਕ ਕਰ ਜਾਂਦੇ, ਉਹ ਫਿਰਦੇ ਆਪਣੇ ਵਾਲੇ।
ਆਇਆ ਤੇਰਾ ਆਇਆ ਏ।
ਉਧਰ ਚੱਲਦੇ ਆਇਆ ਸ਼ਾਮੇ। ਆਪਣਾ ਕਬੂਤਰ ਤਾਂ ਉਹ ਫਿਰਦਾ,
ਉਹ ਕਬੂਤਰ ਮੰਦਾ ਫਿਰਦਾ ਹਨਾ।
ਇੱਕ ਉਹ ਕਬੂਤਰ ਮੰਦਾ ਫਿਰਦਾ, ਇੱਕ ਕਬੂਤਰ ਹੋਰ ਹੈ, ਠੀਕ ਹੈ ਜੀ। ਤੇ ਆ ਜਾਂਦਾ ਆਪਣੇ ਵਾਲਾ ਅੱਗੇ ਸਾਰਿਆਂ ਤੋਂ, ਠੀਕ ਹੈ ਮੇਰੇ ਵੀਰੋ। ਬਾਕੀ ਹਾਂਜੀ
ਆਰ ਫਿਰਦਾ ਖੜਾ ਟੂਸੇ ਵਾਲਾ।
ਦੋ ਤਿੰਨ ਕਬੂਤਰ ਮੰਦੇ ਆ।
ਹਾਂ,
ਤਿੰਨ ਕਬੂਤਰ ਮੰਦੇ, ਢਾਣੀ ਆ ਛੋਟੀ ਜਿਹੀ ਢਾਣੀ। ਕਿਹੜਾ ਪਿੰਡ ਦਾ ਨਾਮ ਬਈ?
ਨਹੀਂ ਡੜੀ।
ਨਾਈ ਵਾਲੀ ਢਾਣੀ। ਘੱਟੋ ਘੱਟ ਵੀਹ ਚਾਲੀ ਕੁ ਘਰ ਆਉਣਗੇ ਮਸਾਂ, ਚਾਲੀ ਕੁ ਘਰ ਆ।
ਹਾਂ
ਤੇ ਕਬੂਤਰ ਹੈਗੇ ਆ ਲੰਮੇ ਪਿੰਡਾਂ ਵਾਲੇ, ਠੀਕ ਆ ਜੀ। ਤੇ ਬਾਕੀ ਵੇਖੋ ਜੇ ਪੰਤਾਲੀ ਕਬੂਤਰ ਉੱਡੇ, ਦਸ ਕਬੂਤਰ ਹੀ ਖੜਨਗੇ ਮੰਨ ਕੇ ਚੱਲੋ, ਹਨਾ।
ਹਾਂ, ਇੰਨੇ ਬੱਚੇ।
ਇੰਨੀ ਐਂ ਗੱਲ ਆ ਵੀਰੇ। ਤੇ ਬਾਕੀ ਜੋ ਜੋ ਵੀ ਹੋਇਆ ਤੁਹਾਡੇ ਸਾਹਮਣੇ ਵਿਖਾਵਾਂਗੇ, ਠੀਕ ਹੈ ਜੀ। ਬਾਕੀ ਓਕੇ ਆ। ਇੱਕ ਤਾਂ ਨੀਵਾਂ ਨੀਵਾਂ ਬਹਿੰਦਾ ਫਿਰਦਾ ਬਈ, ਪਤਾ ਨਹੀਂ ਕੀ ਹੁੰਦਾ।
ਮੈਨੂੰ ਤਾਂ ਪਹਿਲਾਂ ਭੁਲੇਖਾ ਹੀ ਪੈ ਗਿਆ, ਮੈਂ ਕਿਤੇ ਆਪਣੇ ਵਾਲਾ ਬੇਲੀ।
ਹਾਂਜੀ ਬਈ, ਤੇ ਇੱਧਰ ਆਪਣੀ ਪੂਰੀ ਮਹਿਫਲ ਲੱਗੀ ਵੀ ਹੈ ਜੀ। ਸਤਿ ਸ੍ਰੀ ਅਕਾਲ ਕਰ ਦੋ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਇਹ ਬੜੀ ਵੱਡੀ ਸਤਿ ਸ੍ਰੀ ਅਕਾਲ ਕਰਤੀ, ਇਹ ਨਹੀਂ ਕਰਨਾ ਜੀ। ਉਧਰ ਬਾਕੀ ਉਧਰ ਬੈਠੇ ਚਾਹ ਚੂ ਦਾ ਪ੍ਰਬੰਧ ਹਜੇ ਹੈ ਨਹੀਂ, ਆਉਣ ਵਾਲੀ ਆ ਚਾਹ ਚੂ। ਤੇ ਆਪਣਾ ਕਬੂਤਰ ਬਈ ਇੱਥੇ ਹੀ ਫਿਰਦਾ, ਤੁਹਾਨੂੰ ਵਿਖਾ ਦਿੰਨੇ ਆ, ਨਿਗਾਹ ਚ ਕੱਢ ਲਈਏ ਕਰਾਂ। ਆ ਜਾਂਦਾ ਆ ਨਿਗਾਹ ਦਾ ਹਰੀ ਪੂਛ ਹੈ।
ਖੜ ਜਾ, ਇਹ ਵੀ ਵਿਖਾਉਣੇ ਆ, ਇੱਕ ਮਿੰਟ ਸਬਰ ਕਰੋ ਤੇ ਬਹਿ ਕੇ ਵਿਖਾਉਣੇ ਆ, ਇੱਕ ਮਿੰਟ ਨਿਗਾਹ ਜਿਹੀ ਕੱਢ ਲਈਏ। ਹਾਂਜੀ ਬਈ, ਆਪਣਾ ਕਬੂਤਰ ਵੇਹਨੇ ਫਿਰਦੇ ਆ, ਉਹ ਤਾਂ ਕਿਵੇਂ ਨੀਵਾਂ ਫਿਰਦਾ ਤੇ ਬਹੁਤ ਵਧੀਆ ਫਿਰਦਾ, ਠੀਕ ਹੈ ਜੀ।
ਇਹ ਬਹੁਤ ਵਧੀਆ ਹੈ।
ਤੇ ਉਧਰ ਕਾਪੀ ਵਾਲੇ ਖੜੇ ਆ
ਆ ਫੋਟੋ ਖਿੱਚ ਲੈ।
ਤੇ ਚੈੱਕ ਕਰ ਲਓ ਕਬੂਤਰ, ਜੇ ਵੇਖਦੇ ਆ ਤਾਂ ਜ਼ੂਮ ਕਰਕੇ ਵਿਖਾ ਦਿੰਨੇ। ਇੱਕ ਮਿੰਟ ਫੋਨ ਸਹੀ ਤਰ੍ਹਾਂ ਫੜ ਲਈ। ਤਰ੍ਹਾਂ ਦੀ ਟੋਲੀ ਤਾਂ ਫਿਰਦੀ, ਪਰ ਆਪਣੇ ਵਾਲਾ ਇਹਦੇ ਚ ਹੈ ਨਹੀਂ, ਉਹ ਅਲੱਗ ਹੀ ਫਿਰਦਾ ਝੋਟਾ। ਬਾਜ ਲੱਗਦਾ ਵੀਰੇ ਦੂਰੋਂ। ਉਹ ਗੁਲਾਬੀ ਟੂਸਾਂ ਵਾਲੇ ਨਾਲ ਰਲਿਆ, ਉਹ ਗੁਲਾਬੀ ਟੂਸਾਂ ਵਾਲੇ ਨਾਲ ਜੁੱਟ ਬਣਾਈ ਆ ਉਹਨੇ। ਤੇ ਬਾਕੀ ਵੇਖੋ ਕਿੱਥੇ ਪੂਰੇ ਹਰੇ ਪੱਲੇ ਆ, ਵੇਖਦਾ ਹੀ ਨਹੀਂ, ਬੜਾ ਉੱਚਾ ਜਾਂਦਾ ਯਾਰ ਇਸ ਵਾਲੇ ਨੂੰ, ਬਸ ਹੁਣ ਉੱਚਾ ਹੀ ਜਾਣਾ ਉਹਨੇ। ਆ ਫਿਰਦਾ ਬਈ,
ਆ ਪਤਾ ਕਿਨੇ ਗੋਲੂ ਦੀ ਕਬੂਤਰੀ ਹੈ, ਗੋਲੂ ਦੀ।
ਆ ਫਿਰਦਾ ਬਈ,
ਆ ਗੋਲੂ ਗੋਲੀਏ ਦੀ ਹੈ ਕਬੂਤਰੀ, ਗੋਲੂ ਦੀ।
ਉਹ ਜਾਂਦਾ ਆਪਣਾ ਕਬੂਤਰ, ਠੀਕ ਹੈ ਜੀ।
ਹਰਾ ਪੱਲਾ ਤੇ ਕਾਲਾ ਕਾਲਾ ਟੂਸਾ ਲੱਗਦਾ, ਨੀਲਾ ਟੂਸਾ ਹੈ।
ਚੈੱਕ ਕਰ ਲਓ ਮਾੜਾ ਜਿਹਾ ਵਿਚਾਲੇ ਤੇ ਉਧਰ ਨੂੰ ਗਿਆ, ਹੁਣ ਨੀਵਾਂ ਆ ਗਿਆ ਕਿਰਾਂ ਜੁੱਟ ਨੀਵੇਂ ਹੀ ਫਿਰਦੇ ਸਾਰੇ ਹੁਣ ਤੱਕ ਨਾ।
ਆ ਗੋਲੂ ਦੀ ਹੈ,
ਪਹਿਲਾਂ ਉੱਚੇ ਟਿਕ ਗਏ ਸੀ, ਫਿਰ ਨੇੜੇ ਨੀਵੇਂ ਆ ਗਏ, ਅਪ ਡਾਊਨ ਕਰਦੇ ਕਬੂਤਰ।
ਆ ਗੋਲੂ ਦੀ ਹੈ ਯਾਰ।
ਆ ਜਾਂਦਾ ਵੀ ਆਪਣਾ ਕਬੂਤਰ ਵੇਖ ਗਿਆ ਤਾਂ ਦੱਸਿਓ, ਕਿਉਂਕਿ ਫੋਨ ਦੀ ਬ੍ਰਾਈਟਨੈਸ ਗਰਮ ਹੋਇਆ ਪਿਆ ਵੀ, ਮੈਨੂੰ ਨਹੀਂ ਵੇਖਦਾ, ਤੁਸੀਂ ਵੇਖ ਕੇ ਦੱਸਿਓ, ਠੀਕ ਹੈ ਜੀ। ਟਾਈਮ ਵਿਖਾ ਦਈਏ ਕੀ ਹੋਇਆ, ਵਿਖਾਈ ਫੋਨ ਤੇ ਤੇਰੇ ਬਈ, ਵੇਖ ਲਓ ਟਾਈਮ, ਸਹੀ ਟਾਈਮ ਗਿਆਰਾਂ ਵੱਜ ਗਏ, ਉਤੋਂ ਤਾਂ ਕਰ ਤੇ ਗਿਆਰਾਂ ਵੱਜ ਕੇ ਇੱਕ ਮਿੰਟ ਹੋ ਗਿਆ, ਠੀਕ ਹੈ ਜੀ। ਤੇ ਕਬੂਤਰ ਤੁਹਾਡੇ ਸਾਹਮਣੇ ਹੈ, ਕੀ ਬਣਦਾ ਕੀ ਨਹੀਂ। ਇਦੋਂ ਪਹਿਲਾਂ ਕਿੰਨੇ ਕੱਟੇ ਗਏ? ਇੱਕ ਘਟੀਚਿਆ ਇਦੋਂ ਪਹਿਲਾਂ ਦਸ ਕੁ ਵਜੇ ਆ ਬਾਈ ਟਾਈਮ 'ਚ ਬੜੇ ਟੱਪੇ ਆ ਪਿੰਡਾਂ, ਕਿਉਂਕਿ ਪੰਤਾਲੀ ਕੁ ਘਰ ਹੋਣੇ ਆ ਇੱਥੇ, ਪੰਤਾਲੀ ਮੋਟਾ ਪੰਤਾਲੀ ਪੰਜਾਹ ਘਰ ਮਸਾਂ।
ਭਾਈ ਟੱਪ ਕੇ ਟਾਈਮ ਚ
ਤੇ ਕਬੂਤਰ ਛੱਤੀ ਕਬੂਤਰ ਉੱਡੇ ਆ, ਕੁਝ ਕਬੂਤਰ ਬਈ ਪਾਸੇ ਜਾ ਵੜੇ ਪਿੰਡਾਂ 'ਚ, ਠੀਕ ਹੈ ਜੀ। ਤੇ ਕੁਝ ਫਿਰਦੇ ਆ, ਕੋਈ ਨੀਵੇਂ ਨੀਵੇਂ ਫਿਰਦੇ ਆ, ਠੀਕ ਹੈ ਜੀ। ਇੱਕ ਕਬੂਤਰ ਇਹਦੇ ਤੇ ਬਹਿ ਗਿਆ ਨਿਸ਼ਾਨ ਸਾਹਿਬ ਤੇ ਤੜਕੇ ਸਾਢੇ ਦਸ ਦੇ ਟਾਈਮ ਤੇ, ਠੀਕ ਹੈ ਜੀ। ਬਾਕੀ ਕਬੂਤਰ ਨੀਵੇਂ ਆ ਗਏ, ਮੰਨ ਕੇ ਚੱਲੋ ਗਰਮੀ ਫਿਰ ਹੁਣ ਜਿਵੇਂ ਜਿਵੇਂ ਤਾਪਮਾਨ ਵਧੀ ਜਾਂਦਾ ਤੇ ਲੋ ਵਗਦੀ ਆ, ਹਵਾ ਵਗਦੀ ਆ ਫੁੱਲ ਤੇਜ਼, ਠੀਕ ਹੈ ਜੀ। ਕਬੂਤਰਾਂ ਦਾ ਜ਼ੋਰ ਲੱਗਿਆ ਪਿਆ ਪੂਰਾ, ਹੁਣ ਫਸਣਗੇ ਕੁੰਡੀਆਂ ਦੇ ਸਿੰਘ ਤੇ ਤੁਸੀਂ ਵੇਖਿਓ ਕੀ ਉਤਰਦੀ ਵੜੇਵੇਂ ਖਾਵੀਂ। ਆਹ ਦੇਖੋ ਜੀ, ਫਿਰਦੇ ਆ ਕਬੂਤਰ, ਫਿਰਦੇ ਨੀਵੇਂ ਨੀਵੇਂ ਆਥਣੇ ਆਪਣੇ ਭਰਾਵਾਂ ਦੇ, ਮਤਲਬ ਸਾਰੇ ਆਪਣੇ ਹੀ ਆ, ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਪਰ ਇਹ ਤਾਂ ਇੱਕ ਕੀ ਮਤਲਬ ਪਲੇਟਫਾਰਮ ਮੈਦਾਨ ਆ, ਜਿਹੜਾ ਮੈਦਾਨ 'ਚੋਂ ਵਧੀਆ ਵਧੀਆ ਬਾਜੀ ਹੋਊਗੀ, ਇੰਜੋਇਮੈਂਟ ਕਰੀ ਜਾਂਦੇ ਆ, ਠੀਕ ਆ ਜੀ।
ਵਧੀਆ, ਰੌਲਾ ਨਹੀਂ ਪੈਂਦਾ ਬਾਜੀ ਵਧੀਆ।
ਕਿਸੇ ਨਾਲ ਕੋਈ ਨਾ ਕਿਸੇ ਨਾਲ ਕੋਈ ਬਹਿਸ ਨਾ ਖੁੰਦਕਬਾਜੀ ਆ, ਆਪਦੇ ਨਜ਼ਾਰੇ ਲੈਣੇ ਫਿਰਦੇ ਆ। ਬਾਬੇ ਅੱਜ ਤਾਂ ਛੋਲੇ ਭਟੂਰਿਆਂ ਦਾ ਕੰਮ ਕੀਤਾ ਪਿਆ ਬਾਜੀ ਤੇ।
ਹੂੰ
ਆਹ ਦੇਖੋ ਦੋ ਪਲੇਟਾਂ ਇੱਧਰ ਝੋਟੇ ਕੋਲੇ ਤੇ ਦੋ ਉੱਧਰ ਆ। ਛੋਲੇ ਭਟੂਰਾਂ ਦੇ ਵੱਟ ਕੱਢਾਂਗੇ, ਰੋਟੀ ਵੀ ਭੁੱਖ ਲੱਗੀ ਵੀ ਸੀ, ਠੀਕ ਹੈ ਜੀ। ਛੇ ਉਸਤਾਦ ਆਪਣਾ ਦੀਪੂ ਬਾਈ ਘਰੇ ਗਏ ਹੋਏ ਨੇ, ਕਿਹਨਾਂ ਕੋਈ ਹੁੰਦਾ ਚੱਕਰ ਜਿਹਾ ਪੈ ਗਿਆ, ਕੰਮ ਆ ਘਰੇ ਕੋਈ ਜ਼ਰੂਰੀ, ਤਾਂ ਕਰਕੇ।
ਸਾਲ ਘਰੇ ਗਿਆ
ਤੇ ਕਬੂਤਰ ਬਹੁਤ ਵਧੀਆ ਉੱਡੀ ਜਾਂਦਾ। ਕਰ ਗਈ ਕੰਮ ਬਾਈ।
ਉਹਦੇ ਮਗਰ ਚੱਲੋ ਓਏ।
ਲੈ ਗਈ ਚੱਕ ਕੇ ਬਈ ਇੱਕ ਕਾਲੇ ਪੱਲੇ ਵਾਲੀ, ਆਪਣੇ ਕਾਲਾ ਪੱਲਾ ਲੈ ਗਿਆ ਚੱਕ ਕੇ ਬਈ, ਉਹ ਜਾਂਦੀ।
ਆਇਆ ਮੇਰਾ ਤਾਂ ਮੇਰਾ ਤਾਂ ਨਹੀਂ ਲੈ ਗਿਆ। ਉਹਦੇ ਮਗਰ
ਇੱਕ ਕਬੂਤਰ ਤਾਂ ਬਹਿ ਗਿਆ, ਉਹ ਛੱਪੜ ਚ ਪਾਣੀ ਪੀ ਕੇ ਉੱਡ ਗਿਆ। ਉਹ ਰਿਹਾ ਆ ਜਾਂਦਾ।
ਬੈਠ ਗਿਆ ਮੋਬਾਈਲ ਤੇ ਰਿਕਾਰਡਿੰਗ ਪਾ ਦੇ।
ਕੀ ਬਈ ਆਪਣੇ ਕਬੂਤਰ ਤੇ ਕਿਹੜਾ ਟਾਈਮ ਲੱਗ ਗਿਆ ਸੀ, ਹੁਣ ਟਾਈਮ ਚ ਲੱਭ ਲਿਆ, ਆ ਜਾਂਦਾ ਤਾਂ। ਠੀਕ ਹੈ ਜੀ, ਆ ਫਿਰਦਾ ਆ ਰਿਹਾ, ਆ ਜਾਂਦਾ। ਠੀਕ ਆ ਮੇਰੇ ਵੀਰੋ, ਬਾਕੀ ਓਕੇ ਆ, ਕੰਮ ਚੱਲੀ ਜਾਂਦਾ। ਬਾਰਾਂ ਇੱਕ ਦੋ ਦੇ ਨੇੜੋਂ ਟਾਈਮ ਹੋਇਆ ਪਿਆ, ਡੇਢ ਦੋ। ਉਹ ਫਿਰਦਾ ਬਈ ਆਪਣਾ ਕਬੂਤਰ।
ਉਹਦੇ ਵੀ ਲਾਇਓ
ਠੀਕ ਹੈ ਜੀ, ਕਬੂਤਰ ਰਹਿ ਗਏ ਥੋੜੇ ਤੇ ਬਾ ਹੁਣ ਕੰਮ ਕੜੇ ਚੋਣ ਵਾਲਾ ਹੀ ਆ, ਗਰਮੀ ਪੂਰੀ ਆ।
ਉੱਥੇ ਜਾ ਖਿੱਚ ਦੇ
ਠੀਕ ਹੈ, ਤੇ ਉਧਰ ਗਿਆ ਕਬੂਤਰ, ਉਹ ਜਾਂਦਾ ਆਪਣਾ ਕਬੂਤਰ। ਬਾਕੀ ਥੋੜੇ ਕਬੂਤਰ ਰਹਿ ਗਏ ਆ। ਠੀਕ ਹੈ ਜੀ, ਬਾਕੀ ਉਹ ਵੇਖੋ ਬਈ, ਉਹ ਰਿਹਾ ਆਪਣਾ ਕਬੂਤਰ ਇੱਥੇ ਸੀ, ਤਾਂ ਉਹਨੂੰ ਚੜਦਾ ਜਾਂਦਾ, ਉਹ ਚੱਲਿਆ, ਉਹ ਰਿਹਾ।
ਹਾਂ, ਚੜੇਗਾ, ਤਾਂ ਕਰਕੇ ਧਿਆਨ ਰੱਖਿਓ। ਉਹ ਚੱਲਿਆ
ਹੱਥ ਨਹੀਂ ਕਰੀ ਜਾਂਦਾ ਏ।
ਠੀਕ ਹੈ।
ਕਿੰਨੇ ਵਾਰ ਤੁਹਾਨੂੰ ਸਮਝਾਇਆ।
ਕੋਈ ਬਾਤ।
ਹਾਂਜੀ ਬਈ, ਤੇ ਆਪਣਾ ਕਬੂਤਰ ਤਾਂ ਵੀ ਟਾਈਮ 'ਚ ਕੱਟਿਆ ਗਿਆ, ਸਾਢੇ ਤਿੰਨ ਦੇ ਟਾਈਮ 'ਚ ਕੱਟਿਆ ਗਿਆ। ਠੀਕ ਹੈ ਜੀ, ਤੇ ਬਾਕੀ ਹਜੇ ਕਬੂਤਰ ਫਿਰਦਾ, ਉੱਚਾ ਲੱਗਿਆ, ਉੱਤੇ ਬੰਦ ਰਹਿ ਗਿਆ ਸੀ ਤਾਂ ਕਰਕੇ ਕੱਟਿਆ ਗਿਆ, ਨੀਵਾਂ ਨਹੀਂ ਆਇਆ। ਤੇ ਉਹਦੀ ਕਬੂਤਰ ਦੀ ਭਾਲ 'ਚ ਆ, ਸਾਢੇ ਤਿੰਨ ਦਾ ਟਾਈਮ ਹੋ ਗਿਆ। ਤੇ ਬਾਕੀ ਵੇਖੋ ਹੁਣ ਕੀ ਬਣਦਾ, ਜੇ ਕਬੂਤਰ ਨੀਵਾਂ ਆ ਗਿਆ ਫਿਰ ਤਾਂ ਲੈ ਜਾਂਗੇ, ਨਹੀਂ ਤਾਂ ਨਹੀਂ ਲੈ ਕੇ ਜਾਂਦੇ। ਠੀਕ ਹੈ ਜੀ, ਚਲੋ ਵੇਖਦੇ ਕੀ ਬਣਦਾ, ਨਾਲੇ ਤੁਹਾਨੂੰ ਵਿਖਾਉਣੇ ਆ। ਫੋਨ ਦੀ ਬੈਟਰੀ ਲਓ ਆ ਤਾਂ ਕਰਕੇ ਘੱਟ ਬਲੌਗ ਬਣਾਉਣੇ ਆ। ਹਾਂਜੀ ਵੀਰੇ ਵੀਰੋ, ਆਪਣਾ ਕਬੂਤਰ ਤਾਂ ਟਾਈਮ 'ਚ ਕੱਟਿਆ ਗਿਆ ਸੀ। ਠੀਕ ਹੈ ਜੀ, ਹਰੇ ਪੱਲਿਆਂ ਵਾਲਾ ਉਹ ਮਤਲਬ ਸਾਢੇ ਤਿੰਨ ਪਤਾ ਨਹੀਂ ਇੱਥੇ ਜੇ ਟਾਈਮ ਲੱਗਿਆ ਸੀ ਉਹਨੂੰ, ਬੰਦ ਵੜ ਗਿਆ ਤੇ ਤਿੰਨਾਂ ਮਿੰਟਾਂ ਬਾਅਦ ਕੱਟਿਆ ਗਿਆ, ਉਦੋਂ ਤਿੰਨਾਂ ਮਿੰਟਾਂ ਬਾਅਦ ਥੱਲੇ ਉਤਰਿਆ ਆ। ਉਦੋਂ ਮੁੜ ਕੇ ਬਈ ਫਿਰ ਤਾਂ ਲੱਗ ਗਿਆ ਕਬੂਤਰ ਆਪਣਾ, ਆਪਾਂ ਨੂੰ ਮਿਲਿਆ ਨਹੀਂ ਸੀ। ਪਹਿਲਾਂ ਤਾਂ ਹੋਣ ਲੱਗੀ ਸੀ ਪੰਜਾਂ ਕਬੂਤਰਾਂ 'ਚ ਸਾਂਝੀ, ਪਰ ਜਦੋਂ ਕਬੂਤਰ ਹੀ ਪੰਜ ਚਾਰ ਪੰਜੇ ਕਬੂਤਰ ਇਕੱਠੇ ਤਾਂ ਚੜ੍ਹ ਗਏ ਸੀ, ਪੰਜੇ ਪਤਾ ਨਹੀਂ ਚੌਥਾ ਚਾਰੇ, ਤੇ ਤਾਂ ਕਰਕੇ ਫਿਰ ਜਦੋਂ ਬਈ ਕਬੂਤਰ ਜਿੰਨਾ ਚਿਰ ਆਪਾਂ ਵਿਖਾਈ ਨਹੀਂ ਗਏ, ਟਾਈਮ ਟਾਈਮ ਲੱਗ ਗਿਆ ਕਬੂਤਰਾਂ 'ਤੇ। ਜੇ ਆ ਜਾਂਦੇ ਟਾਈਮ 'ਚ ਫਿਰ ਤਾਂ ਸਾਂਝੀ ਹੋ ਜਾਣੀ ਸੀ, ਨਹੀਂ ਤਾਂ ਬਈ ਫਿਰ ਜਿਹੜੇ ਵੀ ਸੀਗੇ ਜਿੰਨਾ ਜਿੰਨਾ ਬਾਈਆਂ ਦੇ ਨਹੀਂ ਆਏ ਉਹ ਕੱਟੇ ਗਏ, ਤੇ ਇਕੱਲਾ ਇੱਕ ਕਬੂਤਰ ਰਹਿ ਗਿਆ ਸੀ। ਤੇ ਬਈ ਇਕੱਲਾ ਕਬੂਤਰ ਛੱਤੀ ਹਜ਼ਾਰ ਰੁਪਈਆ, ਤੇ ਬਾਕੀ ਆਪਣਾ ਤਾਂ ਟਾਈਮ 'ਚ ਕੱਟਿਆ ਗਿਆ। ਕਬੂਤਰ ਨੇ ਉੱਡਣ ਵਾਲੇ ਚਿੱਬ ਕੱਢ ਤੇ ਘਰੀ ਕਹਿੰਦਾ ਛੇ ਪੰਜ ਸਾਢੇ ਪੰਜ ਜਾਂ ਚਾਰ ਸਾਢੇ ਸੱਤ ਬਹਿੰਦਾ ਜਾਣ ਕੇ। ਠੀਕ ਹੈ ਜੀ, ਤੇ ਇੱਥੋਂ ਹਿਸਾਬ ਲਾ ਲਓ ਫਿਰ ਬਾਈ ਤੇ ਕਿੰਨਾ ਕੁੱਟਣਾ ਸੀ ਕਬੂਤਰ ਨੇ। ਬਾਕੀ ਪਾਸੇ ਜਾ ਕੇ ਪਤਾ ਲੱਗਦਾ ਬਈ ਕਬੂਤਰ ਤਾਂ ਉੱਚਾ ਉੱਡਦਾ ਥੋੜ੍ਹਾ ਜਿਹਾ, ਬੰਦ ਲਾ ਕੇ ਉੱਡਦਾ ਸੀਗਾ ਵੀ ਬਾਹਲਾ ਉੱਚਾ ਉੱਡਦਾ ਆ। ਦੁਪਹਿਰੇ ਜੇ ਆਥਣੇ ਦੋ ਕੁ ਵਜੇ ਉੱਚਾ ਲੱਗ ਜਾਣਾ ਉਹਨੇ, ਫਿਰ ਸਾਢੇ ਚਾਰ ਥੱਲੇ ਆਉਣਾ। ਠੀਕ ਆ ਜੀ, ਤੇ ਤਾਂ ਕਰਕੇ ਫਿਰ ਆਪਦੇ ਆਪਦੇ ਕਬੂਤਰ ਤਾਂ ਬੰਦੇ ਨੂੰ ਹਿਸਾਬ ਹੁੰਦਾ, ਤਾਂ ਕਰਕੇ। ਬਾਕੀ ਕੋਈ ਨਹੀਂ, ਜਿੱਤੂਗਾ ਬਾਜ਼ੀਆਂ ਮਾਮੇ ਦਾ ਮੁੰਡਾ ਵਾ, ਮਾਲਕ ਮਿਹਰ ਰੱਖੇ। ਉਹਨੇ ਘਰੋਂ ਛੱਡਿਆ ਸੀ, ਆਪਾਂ ਤਾਂ ਇਕੱਲੇ ਨਾਲ ਗਏ ਸੀ ਵੀਡੀਓ ਬਣਾਉਣ। ਠੀਕ ਹੈ ਜੀ।